ਪੰਜਾਬ ਦੇ ਲਈ ਖੜੀ ਹੋ ਗਈ ਹੈ ਇੱਕ ਹੋਰ ਮੁਸ਼ਕਿਲ, ਇਹ ਮੁਸ਼ਕਿਲ ਵਧਾਏਗੀ ਚਿੰਤਾ। ਕਣਕ ਦੇ ਵਧੇ ਰਿਕਾਰਡ ਤੋੜ ਰੇਟ ਤੇ ਵਧੇ ਹੋਏ ਰੇਟ ਬਣ ਗਏ ਨੇ ਗਰੀਬ ਬੰਦੇ ਦੇ ਗਲੇ ਦੀ ਹੱਡੀ। ਜੀ ਹਾਂ, ਇਸ ਵੇਲੇ ਪੰਜਾਬ ਦੇ ਲਈ ਇੱਕ ਹੋਰ ਮੁਸ਼ਕਿਲ ਖੜੀ ਹੋ ਗਈ ਹੈ ਤੇ ਇਹ ਮੁਸ਼ਕਿਲ ਹੁਣ ਚਿੰਤਾ ਨੂੰ ਹੋਰ ਜ਼ਿਆਦਾ ਵਧਾ ਦੇਵੇਗੀ। ਕਣਕ ਦੇ ਰੇਟ ਇੰਨੇ ਜ਼ਿਆਦਾ ਵੱਧ ਗਏ ਨੇ ਕਿ ਗਰੀਬ ਬੰਦੇ ਦੇ ਲਈ ਤਾਂ ਗਲੇ ਦੀ ਹੱਡੀ ਹੀ ਬਣ ਗਏ ਨੇ। ਦੱਸ ਦਈਏ ਕਿ ਇਸ ਵੇਲੇ ਕਣਕ ਦਾ ਰੇਟ ਪੰਜਾਬ ਦੇ ਵਿੱਚ ਪੈਂਤੀ ਸੌ ਰੁਪਏ ਪ੍ਰਤੀ ਕੁਇੰਟਲ ਹੋ ਗਿਆ ਹੈ, ਜਿਸ ਨੇ ਪਿਛਲੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਪਹਿਲਾਂ ਕਦੀ ਵੀ ਕਣਕ ਦਾ ਰੇਟ ਇੰਨਾ ਜ਼ਿਆਦਾ ਨਹੀਂ ਸੀ ਹੋਇਆ ਤੇ ਪਿਛਲੇ ਸਾਲ ਇਸ ਵੇਲੇ ਕਣਕ ਦਾ ਰੇਟ ਬਾਈ ਸੌ ਪਚੱਤਰ ਰੁਪਏ ਸੀ, ਜਿਹੜਾ ਕਿ ਹੁਣ ਪੈਂਤੀ ਸੌ ਰੁਪਏ ਹੋ ਗਿਆ ਹੈ। ਦੱਸ ਦਈਏ ਕਿ ਵੇਰਵਿਆਂ ਦੇ ਮੁਤਾਬਕ ਇਸ ਗੱਲ ਦੀ ਕਿਆਸ ਲਗਾਈ ਜਾ ਰਹੀ ਹੈ ਕਿ ਹੁਣ ਕਣਕ ਦੇ ਆਟੇ ਦਾ ਮੁੱਲ ਅਠੱਤੀ ਸੌ ਰੁਪਏ ਪ੍ਰਤੀ ਕੁਇੰਟਲ ਹੋਣ ਦੀ ਸੰਭਾਵਨਾ ਹੈ, ਜਿਹੜਾ ਕਿ ਪਿਛਲੇ ਸਾਲ ਇਸ ਸਮੇਂ ਛੱਤੀ ਸੌ ਜਾਂ ਸੈਂਤੀ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਮਿਲਦਾ ਸੀ। ਤੇ ਇੰਨੇ ਵਧੇ ਹੋਏ ਰੇਟ ਗਰੀਬਾਂ ਦੇ ਲਈ ਤਾਂ ਗਲੇ ਦੀ ਹੱਡੀ ਬਣ ਗਏ ਨੇ, ਕਿਉਂਕਿ ਖਾਣਾ ਤਾਂ ਖਾਣਾ ਹੀ ਹੈ, ਰੋਟੀ ਤਾਂ ਹਰ ਹਾਲਤ ਹੀ ਪੇਟ ਨੇ ਮੰਗਣੀ ਹੀ ਹੈ। ਜੇਕਰ ਪੰਜਾਬ ਦੇ ਵਿੱਚ ਇੰਨੇ ਜ਼ਿਆਦਾ ਕਣਕ ਦੇ ਰੇਟ ਵਧਣਗੇ ਤਾਂ ਫਿਰ ਹੋਰਨਾਂ ਸੂਬਿਆਂ ਦੇ ਵਿੱਚ ਇਹ ਰੇਟ ਕਿਸ ਹੱਦ ਤੱਕ ਜਾਣਗੇ, ਹਰ ਕੋਈ ਅੰਦਾਜ਼ਾ ਲਗਾ ਸਕਦਾ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਇਸ ਵੇਲੇ ਕਣਕ ਦੀ ਕਮੀ ਹੋਈ ਪਈ ਹੈ, ਇਸ ਕਰਕੇ ਜਿਹੜੀਆਂ ਮਿੱਲਾਂ ਨੇ ਉਹਨਾਂ ਨੂੰ ਕਣਕ ਸਹੀ ਮਾਤਰਾ ਦੇ ਵਿੱਚ ਨਹੀਂ ਪਹੁੰਚੀ, ਇਸ ਕਰਕੇ ਕਣਕ ਦੇ ਰੇਟ ਬਹੁਤ ਜ਼ਿਆਦਾ ਵੱਧ ਗਏ ਨੇ। ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਕਣਕ ਦੇ ਨਾਲ ਬਣੇ ਹੋਏ ਜਿਹੜੇ ਪਦਾਰਥ ਨੇ ਉਹਨਾਂ ਦੀ ਵੀ ਵਿਕਰੀ ਬਹੁਤ ਜ਼ਿਆਦਾ ਹੈ ਤੇ ਮਿੱਲਾਂ ਕਣਕ ਦੀ ਜ਼ਿਆਦਾ ਮੰਗ ਕਰਦੀਆਂ ਨੇ, ਇਸ ਕਰਕੇ ਕਣਕ ਦਾ ਜਿਹੜਾ ਮੁੱਲ ਹੈ ਉਹ ਬਹੁਤ ਜ਼ਿਆਦਾ ਪਹਿਲਾਂ ਦੇ ਨਾਲੋਂ ਵੱਧ ਗਿਆ ਹੈ। ਇਸ ਦਾ ਕਾਰਨ ਇਹ ਵੀ ਰਿਹਾ ਹੈ ਕਿ ਜਿਹੜੀ ਬਿਜਾਈ ਜਦੋਂ ਕਣਕ ਦੀ ਹੋਈ ਸੀ, ਕੁਝ ਕਿਸਾਨਾਂ ਨੂੰ ਕਣਕ ਦੋਹਰੀ ਵਾਰ ਬੀਜਣੀ ਪਈ ਸੀ, ਕਿਉਂਕਿ ਉਹਨਾਂ ਨੇ ਪਰਾਲੀ ਨੂੰ ਜ਼ਮੀਨ ਦੇ ਵਿੱਚ ਹੀ ਵਾਹ ਦਿੱਤਾ ਸੀ, ਜਿਸ ਕਰਕੇ ਨੁਕਸਾਨ ਹੋਇਆ ਸੀ ਤੇ ਇਹ ਬਿਜਾਈ ਦੋਹਰੀ ਵਾਰ ਕਿਸਾਨਾਂ ਨੂੰ ਕਰਨੀ ਪਈ ਸੀ। ਇਹ ਜਿਹੜਾ ਸੀਜ਼ਨ ਹੈ ਕਿਸਾਨਾਂ ਦੇ ਲਈ ਥੋੜ੍ਹਾ ਜਿਹਾ ਖਰਾਬ ਰਿਹਾ ਹੈ ਤੇ ਹੁਣ ਕਣਕ ਦੀ ਭਾਰੀ ਕਮੀ ਪੰਜਾਬ ਦੇ ਵਿੱਚ ਪਾਈ ਜਾ ਰਹੀ ਹੈ, ਜਿਸ ਕਰਕੇ ਇਹ ਜਿਹੜਾ ਮੁੱਲ ਹੈ ਕਣਕ ਦਾ ਬਹੁਤ ਜ਼ਿਆਦਾ ਵੱਧ ਗਿਆ ਹੈ। ਪੇਟ ਨੇ ਤਾਂ ਰੋਟੀ ਮੰਗਣੀ ਹੀ ਹੈ ਤੇ ਖਾਸ ਤੌਰ ਤੇ ਜਿਸ ਬੰਦੇ ਨੇ ਕਣਕ ਮੁੱਲ ਲੈਣੀ ਆ ਉਸ ਦੇ ਲਈ ਇਹ ਬਹੁਤ ਵੱਡੀ ਮੁਸ਼ਕਲ ਖੜੀ ਹੋਈ ਪਈ ਹੈ। ਜਿਸ ਗਰੀਬ ਬੰਦੇ ਨੇ ਪਰਿਵਾਰ ਪਾਲਣਾ ਹੈ ਉਸ ਦੇ ਲਈ ਤਾਂ ਇਹ ਬਹੁਤ ਜ਼ਿਆਦਾ ਵੱਡੀ ਮੁਸ਼ਕਲ ਹੈ। ਸੋ ਕਣਕ ਦੇ ਰੇਟ ਇਸ ਵੇਲੇ ਪੈਂਤੀ ਸੌ ਰੁਪਏ ਪ੍ਰਤੀ ਕੁਇੰਟਲ ਤੱਕ ਵੱਧ ਗਏ ਨੇ ਔਰ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਰਿਕਾਰਡ ਹੈ। ਪਹਿਲਾਂ ਕਦੀ ਵੀ ਕਣਕ ਦੇ ਰੇਟ ਇੰਨੇ ਜ਼ਿਆਦਾ ਨਹੀਂ ਸੀ ਹੋਏ ਤੇ ਇਸ ਵਾਰ ਅਠੱਤੀ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਆਟਾ ਮਿਲਣ ਦੇ ਕਿਆਸ ਲਗਾਏ ਜਾ ਰਹੇ ਨੇ, ਜਿਹੜਾ ਕਿ ਪਹਿਲਾਂ ਛੱਤੀ ਸੌ ਜਾਂ ਸੈਂਤੀ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਮਿਲ ਜਾਂਦਾ ਸੀ। ਸੋ ਹੁਣ ਪੰਜਾਬ ਦੇ ਲਈ ਇਹ ਇੱਕ ਮੁਸ਼ਕਿਲ ਹੈ ਔਰ ਇਹ ਮੁਸ਼ਕਿਲ ਹਰ ਕਿਸੇ ਦੀ ਚਿੰਤਾ ਵਧਾ ਰਹੀ ਹੈ।